ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਮਾਣਯੋਗ ਸੁਪਰੀਮ ਕੋਰਟ ਵੱਲੋਂ N I O S candidates ਦੀ ਰੈਵਿਊ ਪਟੀਸ਼ਨ ਦਾ ਫੈਸਲਾ ਉਹਨਾਂ ਦੇ ਹੱਕ ਵਿੱਚ ਆਉਣ ਤੇ E T T ਤੇਈ ਚੌਂਹਠ ਤੇ E T T ਉਨਾਹਠ ਚੁਰਾਨਵੇਂ ਭਰਤੀਆਂ ਤੇ ਪੈਣ ਵਾਲੇ ਸੰਭਾਵਿਤ ਪ੍ਰਭਾਵਾਂ ਦਾ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਵੀਡੀਓ ਦੇ ਸ਼ੁਰੂ ਵਿੱਚ ਅਸੀਂ ਇਹ ਆਪ ਜੀ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਸੋਲਾਂ ਦਸੰਬਰ ਨੂੰ ਹੋਣ ਵਾਲੀ ਪੈਨਲ ਮੀਟਿੰਗ, ਜੋ ਕਿ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਨਾਲ ਹੋਣੀ ਸੀ, ਉਸ ਨੂੰ ਹੁਣ ਸੋਲਾਂ ਦਸੰਬਰ ਤੋਂ ਪੋਸਟਪੋਨ ਕਰਕੇ ਉੱਨੀ ਦਸੰਬਰ ਨੂੰ ਕਰ ਦਿੱਤਾ ਗਿਆ ਹੈ। ਲਿਹਾਜ਼ਾ ਹੁਣ ਇਹ ਮੀਟਿੰਗ, ਇਹ ਪੈਨਲ ਮੀਟਿੰਗ ਸੋਲਾਂ ਦਸੰਬਰ ਦੀ ਬਜਾਏ ਉੱਨੀ ਦਸੰਬਰ ਨੂੰ ਕੀਤੀ ਜਾਵੇਗੀ। ਇਸ ਤੋਂ ਅੱਗੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ E T T ਤੇਈ ਚੌਂਹਠ ਤੇ E T T ਉਨਾਹਠ ਚੁਰਾਨਵੇਂ ਭਰਤੀਆਂ ਨੂੰ ਪਤਾ ਨਹੀਂ ਕਿਹੜੀ ਨਜ਼ਰ ਲੱਗ ਗਈ ਹੈ ਕਿ ਜਦੋਂ ਇਹਨਾਂ ਦੋਵਾਂ ਭਰਤੀਆਂ ਦੀ ਜੁਆਇਨਿੰਗ ਲਈ ਰਾਹ ਪੱਧਰਾ ਹੁੰਦਾ ਹੈ ਤਾਂ ਬੋਲਟ ਫਰੋਮ the blue, ਯਾਨੀ ਕਿ ਨੀਲੇ ਅਸਮਾਨ ਤੋਂ ਬਿਜਲੀ ਗਿਰਨ ਵਰਗੀ ਕੋਈ ਘਟਨਾ ਵਾਪਰ ਜਾਂਦੀ ਹੈ। ਹੁਣ ਵੀ ਅਜਿਹਾ ਹੀ ਹੋਇਆ ਹੈ। ਅਜੇ ਤਾਂ ਈ ਡਬਲਿਊ ਐਸ ਉਮੀਦਵਾਰਾਂ ਨੂੰ ਵਰਟੀਕਲ ਰਿਜ਼ਰਵੇਸ਼ਨ ਦਾ ਹੱਕ ਮਿਲਣ ਕਰਕੇ ਲਿਸਟਾਂ ਰਿਵਾਈਜ਼ ਹੋਣ ਦਾ ਪ੍ਰੋਸੈਸ ਸ਼ੁਰੂ ਹੀ ਨਹੀਂ ਸੀ ਹੋਇਆ ਤੇ ਹੁਣ ਮਾਣਯੋਗ ਸੁਪਰੀਮ ਕੋਰਟ ਵੱਲੋਂ N I O S candidates ਦੇ ਅਠਾਰਾਂ ਮਹੀਨਿਆਂ ਦੇ ਡਿਪਲੋਮਾ ਇਨ ਐਲੀਮੈਂਟਰੀ ਦੇ ਵਿੱਚ ਇਸ ਨੂੰ ਪ੍ਰਾਇਮਰੀ ਸਿੱਖਿਆ ਵਿੱਚ ਸ਼ਾਮਲ ਕਰਨ ਲਈ ਵੈਲਿਡ ਕਰਾਰ ਦੇ ਦਿੱਤਾ ਗਿਆ ਹੈ। ਵੈਸੇ ਇਹ ਤਾਂ ਹਰੇਕ ਦਾ ਸੰਵਿਧਾਨਕ ਹੱਕ ਵੀ ਹੈ ਤੇ ਉਹਨਾਂ ਕੈਂਡੀਡੇਟਸ ਦਾ ਵੀ ਸੰਵਿਧਾਨਕ ਹੱਕ ਹੈ, ਜਿਸ ਕਰਕੇ ਸੁਪਰੀਮ ਕੋਰਟ ਨੇ ਉਹਨਾਂ ਦੇ ਹੱਕ ਦੇ ਵਿੱਚ ਫੈਸਲਾ ਦਿੱਤਾ ਹੈ। ਇਸ ਦੇ ਵਾਸਤੇ ਅਸੀਂ ਕੋਈ ਵੀ ਕਿੰਤੂ ਪਰੰਤੂ ਨਹੀਂ ਕਰਨਾ ਚਾਹੁੰਦੇ ਤੇ ਨਾ ਹੀ ਅਸੀਂ N I O S candidates ਲਈ ਇਹ ਕਹਿਣਾ ਚਾਹੁੰਦੇ ਹਾਂ ਕਿ ਇਹ ਉਹਨਾਂ ਦੀ ਜੋ ਵੈਲਿਡਿਟੀ ਹੈ ਇਹ ਕਿਉਂ ਹੋਈ ਹੈ। ਇਹ ਤਾਂ ਉਹਨਾਂ ਨੇ ਆਪਣਾ ਸੰਵਿਧਾਨਕ ਹੱਕ ਹੀ ਪ੍ਰਾਪਤ ਕੀਤਾ ਹੈ। ਪਰੰਤੂ ਇੱਕ ਗੱਲ ਸਪਸ਼ਟ ਕਰ ਦੇਣਾ ਚਾਹੁੰਦੇ ਹਾਂ ਕਿ ਇਹ ਜੋ ਬੀਐਡ ਉਮੀਦਵਾਰਾਂ ਨੂੰ ਡਿਪਲੋਮਾ ਇਨ ਐਲੀਮੈਂਟਰੀ ਐਜੂਕੇਸ਼ਨ ਅਠਾਰਾਂ ਮਹੀਨੇ ਦਾ ਕਰਵਾ ਕੇ ਵੈਲਿਡ ਕੀਤਾ ਗਿਆ ਹੈ, ਇਹ ਸਿਰਫ ਉਹਨਾਂ ਵਾਸਤੇ ਹੈ ਜਿਹੜੇ ਕਿ ਦਸ ਅੱਠ ਵੀਹ ਸੌ ਸਤਾਰਾਂ ਨੂੰ ਕਿਸੇ ਵੀ ਸਰਕਾਰੀ ਜਾਂ ਫਿਰ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਇੰਸਟੀਚਿਊਸ਼ਨਾਂ ਵਿੱਚ ਕੰਮ ਕਰ ਰਹੇ ਸਨ, ਭਾਵ ਉਹ ਆਲਰੇਡੀ ਸਰਵਿਸ ਵਿੱਚ ਸਨ। ਇੱਥੇ ਇਹ ਵੀ ਸਪਸ਼ਟ ਕਰਨਾ ਜ਼ਰੂਰੀ ਬਣਦਾ ਹੈ ਕਿ ਇਹ ਵਨ ਟਾਈਮ ਸਕੀਮ ਸੀ ਜੋ ਕਿ ਐਨ ਸੀ ਟੀ ਈ ਨੇ ਘੋਸ਼ਿਤ ਕੀਤੀ ਸੀ। ਇਸ ਲਈ ਇਸ ਡਿਪਲੋਮਾ ਇਨ ਐਲੀਮੈਂਟਰੀ ਐਜੂਕੇਸ਼ਨ ਨੂੰ ਵੀਹ ਸੌ ਸਤਾਰਾਂ ਉੱਨੀ ਦਾ ਡਿਪਲੋਮਾ ਵੀ ਕਿਹਾ ਜਾਂਦਾ ਹੈ। ਇਸ ਮਿਤੀ ਤੋਂ ਬਾਅਦ ਵਾਲੇ ਐਨ ਆਈ ਓ ਐਸ ਵਾਲੇ ਕੈਂਡੀਡੇਟਸ ਪ੍ਰਾਇਮਰੀ ਭਰਤੀ ਲਈ ਐਲੀਜੀਬਲ ਨਹੀਂ ਕਰਾਰ ਦਿੱਤੇ ਗਏ। ਸੁਪਰੀਮ ਕੋਰਟ ਨੇ ਮਿਤੀ ਅਠਾਈ ਗਿਆਰਾਂ ਵੀਹ ਸੌ ਤੇਈ ਦਾ ਆਪਣਾ ਫੈਸਲਾ, ਜਿਸ ਵਿੱਚ ਐਨ ਆਈ ਓ ਐਸ ਨੂੰ ਪ੍ਰਾਇਮਰੀ ਟੀਚਰ ਭਰਤੀ ਲਈ ਇਨਐਲੀਜੀਬਲ ਕਰਾਰ ਦਿੱਤਾ ਸੀ, ਉਸ ਨੂੰ ਵਾਪਸ ਨਹੀਂ ਲਿਆ। ਸਿਰਫ ਮਿਸਲੇਨੀਅਸ ਐਪਲੀਕੇਸ਼ਨਸ ਦੀਆਂ ਰਿਵਿਊ ਵਾਲੀਆਂ ਐਪਲੀਕੇਸ਼ਨ ਤੇ ਸਪਸ਼ਟੀਕਰਨ ਦਿੰਦੇ ਹੋਏ ਹੀ ਦਸ ਅੱਠ ਵੀਹ ਸੌ ਸਤਾਰਾਂ ਨੂੰ ਸਰਕਾਰੀ ਜਾਂ ਮਾਨਤਾ ਪ੍ਰਾਪਤ ਸੰਸਥਾਵਾਂ ਵਿੱਚ ਕੰਮ ਕਰਦੇ N I O S candidates ਨੂੰ ਇੱਕ ਫੈਸਲਾ ਦਸ ਦਸੰਬਰ ਵੀਹ ਸੌ ਚੌਵੀ ਨੂੰ ਦੇ ਕੇ ਇਸ ਵਿੱਚ ਵੈਲਿਡ ਕਰਾਰ ਦਿੱਤਾ ਹੈ। ਇਸ ਦਾ ਕਾਰਨ ਇਹ ਸੀ ਕਿ ਸਾਰੇ ਦੇਸ਼ ਵਿੱਚ ਲੱਖਾਂ ਹੀ ਐਸੇ ਕੈਂਡੀਡੇਟ ਸਨ ਜੋ ਕਿ ਅਠਾਰਾਂ ਮਹੀਨੇ ਦਾ ਡਿਪਲੋਮਾ ਹੋਲਡਰ ਸਨ ਤੇ ਉਹਨਾਂ ਦਾ ਭਵਿੱਖ ਜੋ ਸੀ ਇਹ ਬਹੁਤ ਖਤਰੇ ਵਿੱਚ ਚਲਾ ਗਿਆ ਸੀ। ਨਾ ਤਾਂ ਉਹਨਾਂ ਦੀਆਂ ਪ੍ਰਮੋਸ਼ਨਾਂ ਹੋ ਰਹੀਆਂ ਸਨ ਤੇ ਨਾ ਹੀ ਉਹ ਕਿਸੇ ਹੋਰ ਇੰਸਟੀਟਿਊਸ਼ਨ ਦੇ ਵਿੱਚ ਜੇਕਰ ਜਾਣਾ ਚਾਹਣ ਤਾਂ ਅਪਲਾਈ ਕਰ ਸਕਦੇ ਸਨ। ਇਸ ਲਈ ਉਹਨਾਂ ਦੇ ਭਵਿੱਖ ਨੂੰ ਮੱਦੇਨਜ਼ਰ ਰੱਖਦੇ ਹੋਏ ਹੀ ਲੱਖਾਂ ਬੀਐਡ ਡਿਪਲੋਮਾ ਧਾਰਕਾਂ ਨੂੰ, ਜਿਹੜਾ ਕਿ ਅਠਾਰਾਂ ਮਹੀਨੇ ਦਾ ਉਹਨਾਂ ਨੇ ਡਿਪਲੋਮਾ ਕੀਤਾ ਸੀ, ਉਹਨਾਂ ਦੇ ਭਵਿੱਖ ਨੂੰ ਮੱਦੇਨਜ਼ਰ ਰੱਖਦੇ ਹੋਏ ਹੀ ਇਸ ਨੂੰ ਵਨ ਟਾਈਮ ਐਲੀਜੀਬਲ ਕਰਾਰ ਦਿੱਤਾ ਹੈ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਪੰਜਾਬ ਵਿੱਚ ਈ ਟੀ ਟੀ ਤੇਈ ਚੌਂਹਠ ਤੇ ਈ ਟੀ ਟੀ ਉਨਾਹਠ ਚੁਰਾਨਵੇਂ ਭਰਤੀਆਂ ਵਿੱਚ ਵੀ ਕੀ ਐਨ ਆਈ ਓ ਐਸ ਉਮੀਦਵਾਰਾਂ ਨੂੰ ਸ਼ਾਮਲ ਕਰਵਾਇਆ ਜਾਵੇਗਾ ਜਾਂ ਨਹੀਂ? ਤਾਂ ਇਸ ਦਾ ਉੱਤਰ ਹਾਂ ਵਿੱਚ ਹੀ ਬਣਦਾ ਹੈ, ਕਿਉਂਕਿ ਮਾਣਯੋਗ ਸੁਪਰੀਮ ਕੋਰਟ ਦਾ ਫੈਸਲਾ ਤਾਂ ਸਾਰੇ ਦੇਸ਼ ਵਿੱਚ ਹੀ ਲਾਗੂ ਹੋਣਾ ਹੈ। ਜੇਕਰ ਈ ਟੀ ਟੀ ਤੇਈ ਚੌਂਹਠ ਭਰਤੀ ਦੀ ਗੱਲ ਕਰੀਏ ਤਾਂ ਪਹਿਲਾਂ ਤਾਂ ਐਨ ਆਈ ਓ ਐਸ ਉਮੀਦਵਾਰਾਂ ਦੀ ਸਕਰੂਟਨੀ ਹੋਈ ਸੀ, ਪਰ ਸਾਲ ਵੀਹ ਸੌ ਚੌਵੀ ਵਿੱਚ ਦੁਬਾਰਾ ਉਹਨਾਂ ਨੂੰ ਸਕਰੂਟਨੀ ਵਿੱਚੋਂ ਬਾਹਰ ਕਰ ਦਿੱਤਾ ਗਿਆ ਸੀ ਤੇ ਇਸ ਦੇ ਵਾਸਤੇ ਬਕਾਇਦਾ ਡਾਇਰੈਕਟੋਰੇਟ ਨੇ ਇੱਕ ਨੋਟਿਸ ਵੀ ਜਾਰੀ ਕਰ ਦਿੱਤਾ ਸੀ। ਪਰੰਤੂ ਹੁਣ ਦੁਬਾਰਾ ਫਿਰ ਉਹਨਾਂ ਨੂੰ ਲਿਸਟ ਵਿੱਚ ਸ਼ਾਮਲ ਕੀਤੇ ਜਾਣ ਦੀ ਪੂਰੀ ਪੂਰੀ ਸੰਭਾਵਨਾ ਹੈ। ਇਸੇ ਤਰ੍ਹਾਂ ਈ ਟੀ ਟੀ ਉਨਾਹਠ ਚੁਰਾਨਵੇਂ ਲਈ ਭਰਤੀ ਡਾਇਰੈਕਟੋਰੇਟ ਵੱਲੋਂ ਕੋਈ ਵੀ ਨੋਟਿਸ ਐਨ ਆਈ ਓ ਐਸ ਉਮੀਦਵਾਰਾਂ ਨੂੰ ਇਨਐਲੀਜੀਬਲ ਕਰਾਰ ਦੇਣ ਲਈ ਅਜੇ ਤੱਕ ਨਹੀਂ ਕੱਢਿਆ ਗਿਆ। ਲਿਹਾਜ਼ਾ ਈ ਟੀ ਟੀ ਉਨਾਹਠ ਚੁਰਾਨਵੇਂ ਭਰਤੀ ਵਿੱਚ ਵੀ ਐਨ ਆਈ ਓ ਐਸ ਉਮੀਦਵਾਰਾਂ ਨੂੰ ਸ਼ਾਮਲ ਕੀਤੇ ਜਾਣ ਦੀ ਪ੍ਰਬਲ ਸੰਭਾਵਨਾ ਹੈ। ਤਾਂ ਹੁਣ ਦੋਹਾਂ ਹੀ ਭਰਤੀਆਂ ਦੀਆਂ ਲਿਸਟਾਂ ਈ ਡਬਲਿਊ ਐਸ ਤੇ ਐਨ ਆਈ ਓ ਐਸ ਦੇ ਉਮੀਦਵਾਰਾਂ ਨੂੰ ਸ਼ਾਮਲ ਕਰਕੇ ਲਿਸਟਾਂ ਰਿਵਾਈਜ਼ ਕੀਤੀਆਂ ਜਾਣ ਦੇ ਚਾਂਸ ਹਨ। ਇਸ ਲਈ ਇਹਨਾਂ ਦੋਹਾਂ ਹੀ ਭਰਤੀਆਂ ਦੀ ਜੁਆਇਨਿੰਗ ਲੇਟ ਹੋ ਸਕਦੀ ਹੈ। ਵੈਸੇ ਉੱਨੀ ਦਸੰਬਰ ਨੂੰ ਦੋਹਾਂ ਹੀ ਭਰਤੀਆਂ ਦੇ ਆਗੂਆਂ ਨਾਲ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਦੀ ਜੋ ਇੱਕ ਪੈਨਲ ਮੀਟਿੰਗ ਹੋਣੀ ਹੈ, ਉਸ ਤੋਂ ਸਪਸ਼ਟ ਹੋ ਜਾਵੇਗਾ ਕਿ ਇਹ ਦੋਵੇਂ ਹੀ ਭਰਤੀਆਂ ਕਦੋਂ ਕੰਪਲੀਟ ਹੋ ਜਾਣ ਦੇ ਚਾਂਸ ਹਨ। ਇਸ ਬਦਲਦੇ ਹੋਏ ਸਿਨੈਰੀਓ ਦੇ ਵਿੱਚ ਇਹ ਜੋ ਮੀਟਿੰਗ ਹੈ, ਇਹ ਬਹੁਤ ਜ਼ਿਆਦਾ ਜ਼ਰੂਰੀ ਹੈ। ਇੱਥੇ ਅਸੀਂ ਇਹ ਗੱਲ ਵੀ ਬਿਲਕੁਲ ਸਪਸ਼ਟ ਕਰਨਾ ਚਾਹੁੰਦੇ ਹਾਂ ਕਿ ਅਸੀਂ ਕਿਸੇ ਵੀ ਉਮੀਦਵਾਰ, ਚਾਹੇ ਉਹ ਈ ਡਬਲਿਊ ਐਸ ਵਾਲੇ ਉਮੀਦਵਾਰ ਹੋਣ ਜਾਂ ਐਨ ਆਈ ਓ ਐਸ ਵਾਲੇ ਉਮੀਦਵਾਰ ਹੋਣ ਜਾਂ ਫਿਰ ਪਹਿਲਾਂ ਮੈਰਿਟ ਲਿਸਟ ਵਿੱਚ ਆਪਣੀ ਜਗ੍ਹਾ ਬਣਾ ਚੁੱਕੇ ਉਮੀਦਵਾਰ ਹੋਣ, ਅਸੀਂ ਕਿਸੇ ਦੇ ਵੀ ਵਿਰੋਧ ਦੇ ਵਿੱਚ ਨਹੀਂ ਨਹੀਂ ਹਾਂ, ਕਿਉਂਕਿ ਮਾਣਯੋਗ Punjab and Haryana High Court ਤੇ ਮਾਣਯੋਗ ਸੁਪਰੀਮ ਕੋਰਟ ਦੇ ਫੈਸਲੇ ਨੂੰ ਕੋਈ ਵੀ ਨਜ਼ਰਅੰਦਾਜ਼ ਨਹੀਂ ਕਰ ਸਕਦਾ ਤੇ ਹਰ ਇੱਕ ਨੂੰ ਇਸ ਫੈ ਇਹਨਾਂ ਆਉਣ ਵਾਲੇ ਫੈਸਲਿਆਂ ਨੂੰ ਖਿੜੇ ਮੱਥੇ ਪ੍ਰਵਾਨ ਕਰਨਾ ਹੀ ਪੈਣਾ ਹੈ ਤੇ ਕੋਈ ਵੀ ਵਿਅਕਤੀ ਇਹਨਾਂ ਫੈਸਲਿਆਂ ਤੋਂ ਮੁਨਕਰ ਨਹੀਂ ਹੋ ਸਕਦਾ ਤੇ ਨਾ ਹੀ ਮੰਨਣ ਤੋਂ ਇਨਕਾਰੀ ਹੋ ਸਕਦਾ ਹੈ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।